ਦੁਨੀਆ ਦੇ ਉੱਤੇ ਸਭ ਤੋਂ ਵੱਡੀ ਕਰਾਮਾਤ ਕਿਹੜੀ ਹੈ? ਇਹ ਸਵਾਲ ਸਾਹਿਬ ਸ੍ਰੀ gurugobindsingh ਮਹਾਰਾਜ ਨੂੰ ਇੱਕ ਵੇਲੇ ਕੀਤਾ ਗਿਆ ਸੀ। ਕੀ ਹੈ ਇਤਿਹਾਸ? ਆਓ ਜਾਣੀਏ। ਕਲਗੀਧਰ ਪਾਤਸ਼ਾਹ ਦੀ ਇਮਦਾਦ ਦੇ ਸਦਕਾ ਔਰੰਗਜ਼ੇਬ ਬਾਦਸ਼ਾਹ ਤੋਂ ਬਾਅਦ ਉਹਦਾ ਪੁੱਤਰ ਸ਼ਾਹ ਆਲਮ ਬਹਾਦਰ ਦਿੱਲੀ ਦੇ ਤਖਤ ਉੱਤੇ ਬੈਠਿਆ। ਉਚੇਚੇ ਤੌਰ ਤੇ ਬਾਦਸ਼ਾਹ ਬਹਾਦਰ ਸ਼ਾਹ ਨੇ gurugobindsingh ਮਹਾਰਾਜ ਨੂੰ ਆਗਰੇ ਦੇ ਕਿਲੇ ਵਿੱਚ ਆਉਣ ਦਾ ਨਿਯੋਤਾ ਭੇਜਿਆ। ਧੰਨ dashmeshpita ਲਾ ਕੇ ਸੁਨਹਿਰੀ ਕਲਗੀ ਧੌਂਸਿਆਂ ਤੇ ਚੋਟਾਂ ਲਾਉਂਦੇ ਲੋਹ ਕੇ ਨੀਲੇ ਘੋੜੇ ਤੇ ਸਵਾਰ ਸ਼ਸਤਰਧਾਰੀ ਸਿੰਘਾਂ ਸੂਰਮਿਆਂ ਦੇ ਨਾਲ ਦੋ ਅਗਸਤ ਸੰਨ ਸਤਾਰਾਂ ਸੌ ਸੱਤ ਵਾਲੇ ਦਿਨ ਆਗਰੇ ਦੇ ਕਿਲੇ ਅੱਗੇ ਪਹੁੰਚ ਗਏ। ਬਾਦਸ਼ਾਹ ਬਹਾਦਰ ਸ਼ਾਹ ਦੇ ਵੱਲੋਂ ਉਚੇਚੇ ਤੌਰ ਤੇ ਬੜੇ ਹੀ ਸਤਿਕਾਰ ਦੇ ਨਾਲ ਗੁਰੂ ਸਾਹਿਬ ਨੂੰ ਜਿਉ ਆਇਆਂ ਆਖਿਆ ਗਿਆ। ਸਤਿਗੁਰਾਂ ਦੇ ਸਤਿਕਾਰ ਦੇ ਵਿੱਚ ਧੁਖ ਧੁਕੀ ਸਰਾਏ ਪਰਦਾ, ਇੱਕ ਝੰਡਾ, ਇੱਕ ਨਗਾਰਾ ਗੁਰੂ ਸਾਹਿਬ ਦੇ ਅੱਗੇ ਪੇਸ਼ ਕੀਤਾ ਗਿਆ। ਅਹਿਮਦ ਸ਼ਾਹ ਬਟਾਲਵੀ ਨੇ ਤਾਂ ਇੱਥੋਂ ਤੱਕ ਲਿਖਿਆ ਕਿ ਗੁਰੂ ਸਾਹਿਬ ਜੀ, ਤੁਹਾਡੇ ਸਦਕਾ ਹੀ ਤਾਂ ਅੱਜ ਮੇਰਾ ਤਖਤ ਸਲਾਮਤ ਹੈ। ਜਦੋਂ ਕਲਗੀਧਰ ਪਾਤਸ਼ਾਹ ਦਾ ਬਾਦਸ਼ਾਹ ਬਹਾਦਰ ਸ਼ਾਹ ਦੇ ਵੱਲੋਂ ਉਚੇਚੇ ਤੌਰ ਤੇ ਮਾਣ ਸਨਮਾਨ ਕੀਤਾ ਗਿਆ ਤੇ ਉੱਥੇ ਹਾਜ਼ਰ ਸ਼ਾਹੀ ਮੌਲਾਣੇ ਚੜ੍ਹ ਗਏ। ਉਹਨਾਂ ਨੇ ਕਲਗੀਧਰ ਪਾਤਸ਼ਾਹ ਨੂੰ ਮੁਖਾਤਬ ਹੁੰਦਿਆਂ ਆਖਿਆ, ਜੇਕਰ ਤੁਸੀਂ ਆਪਣੇ ਆਪ ਨੂੰ ਵੱਡੇ ਪੀਰ ਕਹਾਉਂਦੇ ਹੋ ਤਾਂ ਕੋਈ ਕਰਾਮਾਤ ਵਿਖਾਓ। ਪਾਤਸ਼ਾਹ ਕਹਿਣ ਲੱਗੇ, ਰੱਬ ਦੀ ਇਬਾਦਤ ਕਰਨ ਵਾਲਿਓ, ਦੁਨੀਆ ਉੱਤੇ ਕਰਾਮਾਤ ਕਰਨ ਦਾ ਹੱਕ ਕੇਵਲ ਅੱਲਾਹ ਨੂੰ ਹੈ, ਜਿਹੜਾ ਸਾਰਿਆਂ ਨੂੰ ਪਾਲਦਾ ਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵੀ ਦਿੱਲੀ ਦਰਬਾਰ ਵਿੱਚ ਇਹੋ ਗੱਲ ਆਖੀ ਸੀ, ਕਰਾਮਾਤ ਹੈ ਕਹਿਰ ਫਕੀਰ ਨਾ ਦੱਸੈ, ਸਾਈਂ ਖੜਾ ਸਿਰ ਉੱਪਰ ਹੱਸੈ। ਫਿਰ ਮੁਲਾਣਿਆਂ ਨੇ ਆਖਿਆ, ਅਸੀਂ ਜ਼ਾਹਰ ਕਰਾਮਾਤ ਦੀ ਗੱਲ ਕਰ ਰਹੇ ਹਾਂ। ਪਾਤਸ਼ਾਹ ਕਹਿਣ ਲੱਗੇ, ਸਭ ਤੋਂ ਵੱਡੀ ਕਰਾਮਾਤ ਤਾਂ ਬਾਦਸ਼ਾਹ ਬਹਾਦਰ ਸ਼ਾਹ ਖੁਦ ਆਪ ਹੈ। ਕਿਸੇ ਨਿਰਦੋਸ਼ ਨੂੰ ਫਾਂਸੀ ਚਾੜ੍ਹ ਦੇਵੇ, ਕਿਸੇ ਸਜ਼ਾ ਪਾ ਚੁੱਕੇ ਇਨਸਾਨ ਨੂੰ ਉਹਦੀ ਸਜ਼ਾ ਮਾਫ ਕਰ ਦੇਵੇ। ਜ਼ਿੰਦਗੀ ਤੇ ਮੌਤ ਇਹਦੇ ਹੱਥ ਵਿੱਚ, ਇਦੋਂ ਵੱਡੀ ਕਰਾਮਾਤ ਹੋਰ ਹੋ ਕੀ ਸਕਦੀ ਹੈ? ਉੱਥੇ ਮੁਲਾਣੇ ਹੋਰ ਚੜ੍ਹ ਗਏ, ਕਹਿੰਦੇ ਕੋਈ ਕਰਾਮਾਤ ਦਿਖਾਓ, ਜ਼ਾਹਰਾ ਕਰਾਮਾਤ। ਪਾਤਸ਼ਾਹ ਨੇ ਇੱਕ ਸ਼ਾਹੀ ਮੋਹਰ, ਸ਼ਾਹੀ ਸਿੱਕਾ ਸਭ ਦੇ ਸਾਹਮਣੇ ਜ਼ਮੀਨ ਦੇ ਉੱਤੇ ਸੁੱਟ ਦਿੱਤਾ। ਕਹਿੰਦੇ ਦੁਨੀਆ ਦੇ ਉੱਤੇ ਤੀਜੀ ਵੱਡੀ ਕਰਾਮਾਤ ਇਹ ਹੈ ਜਿਹੜੀ ਵੱਡਿਆਂ ਵੱਡਿਆਂ ਦੇ ਈਮਾਨ ਨੂੰ ਖਰੀਦ ਸਕਦੀ ਹੈ, ਇਹ ਤਖਤਾਂ ਨੂੰ ਪਲਟਣ ਦੀ ਸਮਰੱਥਾ ਰੱਖਦੀ ਹੈ। ਵੈਸੇ ਮੇਰੇ ਹੱਥ ਵਿੱਚ ਫੜੇ ਹੋਏ ਦੋਵੇਂ ਸਿੱਕੇ ਵੀ ਉਸੇ ਬਾਦਸ਼ਾਹ ਬਹਾਦਰ ਸ਼ਾਹ ਦੇ ਨੇ, ਜਿਹੜਾ ਕਲਗੀਧਰ ਪਾਤਸ਼ਾਹ ਤੇ ਮੌਲਾਨਾ ਦੀ ਉਸ ਸਮੇਂ ਹੁੰਦੀ ਗੱਲਬਾਤ ਸੁਣ ਰਿਹਾ ਸੀ। ਗੁਰੂ ਸਾਹਿਬ ਜੀ ਦਾ ਜਵਾਬ ਸੁਣ ਕੇ ਸਵਾਲ ਕਰਨ ਵਾਲਾ ਫਿਰ ਚੜ੍ਹ ਗਿਆ। ਕਹਿੰਦਾ, ਗੁਰੂ ਜੀ ਗੱਲਾਂ ਵਿੱਚ ਨਾ ਉਲਝਾਓ, ਜ਼ਾਹਰ ਕਰਾਮਾਤ ਵਿਖਾਓ। ਇੰਨੀ ਗੱਲ ਸੁਣਦਿਆਂ ਪਾਤਸ਼ਾਹ ਦੇ ਚਿਹਰੇ ਤੇ ਅਨੋਖਾ ਜਲਾਲ ਆ ਗਿਆ। ਉਹਨਾਂ ਦੀਆਂ ਅੱਖਾਂ ਦੇ ਵਿੱਚ ਗੈਰਤ ਦੇ ਲਾਂਬੂ ਚਮਕੇ, ਧੂਹ ਕੇ ਮਿਆਨ ਵਿੱਚੋਂ ਸ਼ਮਸ਼ੀਰ। ਕਹਿੰਦੇ, ਕਾਜ਼ੀ, ਦੁਨੀਆ ਤੇ ਤੀਜੀ ਵੱਡੀ ਕਰਾਮਾਤ ਸ਼ਮਸ਼ੀਰ ਹੈ। ਜਿਹਦੇ ਹੱਥ ਵਿੱਚ ਸ਼ਮਸ਼ੀਰ ਹੁੰਦੀ ਹੈ, ਉਹਦੇ ਅੱਗੇ ਵੱਡੇ ਵੱਡੇ ਬਾਦਸ਼ਾਹ ਵੀ ਝੁਕਦੇ ਨੇ, ਉਹਦੇ ਅੱਗੇ ਤੁਹਾਡੇ ਵਰਗੇ ਧਰਮ ਦੇ ਆਗੂ ਵੀ ਝੁਕਦੇ ਨੇ, ਉਹਦੇ ਅੱਗੇ ਸਾਰਾ ਜਹਾਨ ਝੁਕਦਾ ਏ। ਜਦੋਂ ਇੰਨੀ ਗੱਲ ਪਾਤਸ਼ਾਹ ਨੇ ਆਖੀ ਤੇ ਸਾਰਿਆਂ ਦੀਆਂ ਨੀਵੀਆਂ ਪੈ ਗਈਆਂ ਤੇ ਹੱਥ ਜੋੜ ਕੇ ਖੜ ਗਏ ਕਿ ਪਾਤਸ਼ਾਹ ਭੁੱਲ ਮੁਆਫ ਕਰੋ। ਇੱਥੇ ਇੱਕ ਹੋਰ ਕਾਜ਼ੀ ਨੇ ਸਵਾਲ ਕੀਤਾ, ਕਹਿੰਦੇ ਗੁਰੂ ਜੀ ਧਰਮ ਤੁਹਾਡਾ ਖੂਬ ਹੈ ਜਾਂ ਸਾਡਾ? ਤੇ ਕਲਗੀਧਰ ਪਾਤਸ਼ਾਹ ਨੇ ਬੜਾ ਹੀ ਅਨੋਖਾ ਜਵਾਬ ਦਿੱਤਾ, ਕਹਿੰਦੇ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਫਿਰ ਉਹੀ ਸ਼ਮਸ਼ੀਰ ਹੱਥ ਵਿੱਚ ਫੜ ਕੇ ਸਿੰਘਾਂ ਨੇ ਕਿਵੇਂ ਪੰਜਾਬ ਦਾ ਇਤਿਹਾਸ ਬਦਲਿਆ, ਇਹ ਇਤਿਹਾਸਕ ਲੜੀ ਇੰਜ ਹੀ ਚੱਲਦੀ ਰਹੇਗੀ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।